ਬੀਤੇ ਦਿਨ ਮੁਕੇਰੀਆ ਦੇ ਜੋੜਾ ਜੁਲਰ ਦੀ ਦੁਕਾਨ ਤੇ ਹੋਈ ਲੁੱਟ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੀ ਗੁੱਥੀ ਸੁਲਝਾ ਲਈ ਹੈ ਜਿਸ ਵਿੱਚ ਜੋੜਾ ਜੁਲਰ ਦੇ ਦੁਕਾਨ ਦੇ ਮਾਲਕ ਆਦਿ ਜੋੜਾ ਨਾਲ ਮਿਲ ਕੇ ਲੁਟੇਰਿਆਂ ਨੇ ਲੁੱਟ ਦੀ ਵਾਰਤਤ ਨੂੰ ਅੰਜਾਮ ਦਿੱਤਾ ਸੀ ਪਿਛਲੇ ਦਿਨੀ ਮਕੇਰੀਆਂ ਡਿਸਟ੍ਰਿਕਟ ਹਿਸ਼ਾਰਪੁਰ ਦੇ ਵਿੱਚ ਵਾਰਦਾਤ ਹੋਈ ਸੀ ਮਕੇਰੀਆਂ ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ ਕਿਉਂਕਿ ਥਾਣੇ ਤੋਂ ਬਿਲਕੁਲ 200 300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇ ਇਹ ਵਾਰਦਾਤ ਹੋਈ ਸੀ ਪੈਸੇ ਪਲੱਸ 골ਡ ਸਨੇਚਿੰਗ ਕਰਕੇ ਲੈ ਗਏ ਜੋ ਉਹਨਾਂ ਨੇ 20 25 ਟੋਲੇ ਸੋਨਾ ਲਖਾਇਆ ਸੀ ਹੋਰ 골ਡ ਲਖਾਇਆ ਸੀਗਾ ਔਰ ਕੈਸ਼ ਲਖਾਇਆ ਸੀ ਉਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ ਇਸੇ ਦੌਰਾਨ ਹੀ ਅਸੀਂ ਇੱਕ ਕੈਫੇ ਆ ਨੰਬਰ 143 ਦਰਜ ਕੀਤੀ ਇੱਥੇ ਹੁਸ਼ਿਆਰਪੁਰ ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ ਦੈਨ ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇਨਟੈਰੋਗੇਸ਼ਨ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ ਚ ਜਿਹੜੇ ਆ ਗੱਲਾਂ ਦਸੀਆਂ ਸਾਨੂੰ ਹਰਾਨੀ ਜਨੂ ਸੀਗੀਆਂ ਉਹਦੇ ਵਿੱਚ ਇਹਨਾਂ ਨੇ ਇਸ ਟਰੌਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੋਤੀ ਬਾਰਦਤ ਸੀ ਸੋਰੀ ਜਿਹੜੀ ਖੋਦ ਹੀ ਕੀਤੀ ਐ ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ ਅਨਿਤ ਪਤਿਨ ਜੋੜੇ ਨੇ ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ ਅਭਿਸ਼ੇਸ਼ ਰਾਣਾ ਪ੍ਰਹਲਾਦ ਸਾਹਿਲ ਤੇ ਰੋਹਿਤ ਹੰਡਾ ਐਂਡ ਅਤਿਨ ਜੋੜਾ ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਲੇ ਰਹਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਔਰ ਜਿਹੜਾ ਇਹਨੇ ਵਾਰਦਤ ਕਰਨ ਲਈ ਕੈਸ਼ ਦਿੱਤਾ ਸੀ ਟੋਟਲ 6 ਲੱਖ ਦਿੱਤਾ ਹੈ 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ ਪਲੱਸ ਜਿਹੜਾ ਡੀਵੀਆਰ ਇਹ ਲਾ ਕੇ ਲਗਾਏ ਸੀ ਉੱਥੋਂ ਸ਼ਾਪ ਤੋਂ ਉਹ ਡੀਵੀਆਰ ਵੀ ਰਿਕਵਰ ਹੋ ਗਿਆ ਹੈ ਸਰ ਰਿਸਲਟ ਆ ਸੀਗਾ ਜੋ ਕਹਾਣੀ ਘੜੀ ਗਈ ਹੈ ਸਰ ਜਿਹੜਾ 6 ਲੱਖ ਰੁਪਏ ਤਾਂ ਜੀ ਕੱਲ ਹੀ ਦਿੱਤਾ ਹੈ ਸਰ ਬੀਸਿਕਲੀ ਜਦੋਂ ਇਹ ਵਾਰਦਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਸ ਵਿੱਚ ਬੈਨੀਫਿਟ ਹੋਏਗਾ ਵੀ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਹੈ ਕਿ ਮੇਰੀ ਦੁਕਾਨ ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਵਾਂਗਾ ਉਹਦਾ ਰੀਜ਼ਨ ਸੀਗਾ ਮੇਨ ਇਹਦੀ ਇੱਕ ਲਿਮਟ ਚੱਲ ਰਹੀ ਹੈਗੀ ਆ ਬੈਂਕ ਚ ਅਪਰਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਹੈ ਲਿਮਟ ਉਹ ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਟ ਚੱਲਦੀ ਹੋਵੇ ਤਾਂ ਉਹਨੇ ਕਰੇ ਚੋਰੀ ਹੋ ਜਾਵੇ ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ ਤਾਂ ਬੈਂਕ ਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ 1 ਸਾਲ ਲਈ ਫਿਰ ਕੋਈ ਉਤਗੋ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ 1 ਸਾਲ ਲਈ ਸਰ ਜੁਐਲਰੀ ਦੀ ਕਿਸ਼ਤ ਆ ਜੀ ਜੁਐਲਰੀ ਲਈ ਜਾਣੀ ਸੀ ਸੋਨੇ ਦੀ ਸਾਰ ਜੁਐਲਰੀ ਜਿਹੜੀ ਆ ਜਿਹੜੀ ਹੁਣ ਵੀ ਇਨਟੈਰੋਗੇਸ਼ਨ ਚਾਹੀ ਆ ਉਹ ਉਹ ਸਿਗੀ ਆਰਟੀਫੀਸ਼ੀਅਲ ਜੁਐਲਰੀ ਸੀਗੀ ਜਿਹੜੀ origignal ਸੀਗੀ ਇੱਕ ਚੇਨ ਸੀਗੀ ਡੇਢ ਤੋਲੇ ਦੀ ਔਰ ਇੱਕ ਮੰਦਰੀ ਹੈਗੀ ਸੀ ਅੱਧੇ ਇੱਕ ਤੋਲੇ ਦੀ ਕਿਉਂਕਿ ਅਰਸਟੂਨ ਕੀਤੇ ਆ ਕਿ ਇਹ ਪ੍ਰੋਪਰ ਲਟੇਰੇ ਆ ਜਾਂ ਕੋਈ ਬਸ ਇਹਨਾਂ ਵਿੱਚੋਂ ਜਿਹੜਾ ਜਿਹੜਾ ਤਾਂ ਹੈਗਾ ਰਾਣਾ ਹੈਗਾ ਇਹ ਲੜਾਈਆਂ ਝਗੜਿਆਂ ਦੀ ਇਹਦੀ ਵਾਰਦਾਤਾਂ ਹੈਗੀਆਂ ਪਲੱਸ ਜਿਹੜਾ ਰੋਹਿਤ ਹੰਡਾ ਆ ਇਹਦੇ ਤੇ ਮਰਡਰ ਦਾ ਤੇ ਲੜਾਈਆਂ ਝਗੜਿਆਂ ਦੇ ਪਰਚੇ ਹੈਗੇ ਆ ਔਰ ਇਹਦੇ ਤੋਂ ਹੀ ਇਹ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ ਇਲੀਗਲ ਵੈਪਨ ਗਿਵਨ ਕੀ ਕੋਈ ਦੱਸਿਆ ਵੀ ਪਹਿਲਾਂ ਕੋਈ ਇੱਕ ਲੋਕ ਖੰਡਾ ਦਾ ਬੰਦਾ ਬਟਾ ਇਹ ਨਾਰਮਲ ਪੁਲਿਸ ਕਾਰਜ ਦੇ ਵਿੱਚ ਫਰੇ ਹੈ ਇਹਦੇ ਇਹਦੇ ਵੀ ਸ਼ੱਕ ਚ ਜਦੋਂ ਬੈਸਟ ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ ਪਲੱਸ ਸਾਡੇ ਕੋਲ ਹੋਰ ਵੀ ਐਂਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ ਇਹਨੇ ਵੈਪਨ ਲੈ ਜਾਂਦੇ ਆ ਤੁਹਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ ਉਹਦੇ ਚ ਇਹ ਕਿਉ ਸੀਗਾ ਹੰਡਾ ਇਹ ਉਦੋਂ ਜੇਲ੍ਹ ਚੋਂ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ ਚ ਹੁਸ਼ਿਆਰਪੁਰ ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ ਉਹਦੇ ਤੇ ਸਾਡੇ ਵਾਲੇ ਇਨਡਾਇਗੇਸ਼ਨ ਚੱਲ ਰਹੀ ਹੈ ਕਿੱਟੋ ਕਿੰਨੇ ਟੱਚ ਵਿੱਚ ਕਿੱਦਾਂ ਹੁੰਦੇ ਆ ਆ ਦਿਨ ਜਿਹੜਾ ਆ ਦਿਨ ਦਾ ਦੋਸਤ ਪ੍ਰਲਾਦ ਹੈਗਾ ਪ੍ਰਲਾਦ ਦਾ ਦੋਸਤ ਰਾਣਾ ਹੈਗਾ ਰਾਣਾ ਹਾਂਡੇ ਦਾ ਨੋਨ ਹੈਗਾ ਗਾਂ ਤੋਂ ਗਾਂ ਤਾਲਮਿਲ ਹੋਇਆ ਇਹ ਤਾਂ ਹੀ ਸਾਰਾ ਗਰੁੱਪ ਕ੍ਰੀਏਟ ਹੋਇਆ ਕਿਉਂਕਿ ਅਤਿਨ ਆਂਡੇ ਹਾਂ ਦੂਜੇ ਨੂੰ ਨਹੀਂ ਜਾਣਦਾ ਉਹ ਪ੍ਰਲਾਦ ਨੂੰ ਜਾਣਦਾ ਪ੍ਰਲਾਦ ਰਾਣੀ ਨੂੰ ਜਾਣਦਾ ਇਸ ਤਰ੍ਹਾਂ ਇਹ ਚੇਨ ਬਣੀ ਵਿੱਚ ਹੋਰ ਵੀ ਕੰਮ ਕੀਤਾ ਯੈਸ ਯਰ ਸਰ ਟੋਟਲ ਕਿੰਨੇ ਬੰਦੇ ਨੇ ਜਿਸ ਕਿਤੇ ਕਿੰਨੇ ਗ੍ਰਿਫਤਾਰ ਕਰ ਲਏ ਤੁਸੀਂ ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂ ਤੋਂ ਗੱਲ ਕਰਾਉਣ ਵਾਲੇ ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ ਪਿੱਛੇ ਪਿੱਛੇ ਪੈਸੇ ਰਹਿ ਗਏ ਕਿਸੇ ਨੇ ਲੱਖ ਪਹਿਲੇ ਰੱਖ ਲਿਆ ਕਿਸੇ ਨੇ 50000 ਰੱਖ ਲਿਆ ਇਸ ਤਰੀਕੇ ਨਾਲ ਪੈਸੇ ਬੰਡੇ ਗਏ ਸਾਰੇ ਬਸ ਕਿੰਨੀ ਕਰੰਸੀ ਦਾ ਪਰ ਅੱਜ ਇਹਨਾਂ ਵੈਪਨ ਦਿਖਾਈ ਦਿੱਤੇ ਨੇ 3 ਰੋਡ ਦਾ ਤੁਸੀਂ ਦੱਸੋ ਸਰ ਇਸ ਟੂ ਵੈਪਨ ਇਨਵੈਸਟੀਗੇਸ਼ਨ 100% ਜੀ ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਟੀ ਦਾ ਵੈਪਨ ਹੈਗਾ ਆ ਔਰ ਕਿਥੋਂ ਕਿਹੜੇ ਸਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ ਕੀ ਹੈ ਆ ਉਹਦੀ ਫਰਦਰ ਨੇ ਉਸਗੇ ਸਾਡੇ ਚੱਲ ਰਹੀ ਹੈ ਜਵਾਦਰੀ ਸ਼ੋਰ ਨੂੰ ਪਹਿਲਾਂ ਆ ਤੁਸੀਂ ਜੁੜੇ ਜਵਾਦਰੀ ਜਵਾਦਰੀ ਹੋਰ ਵੀ ਫਾਮੀ ਨੇ ਨਹੀਂ ਕਿਉਂਕਿ ਉਹਦਾ ਕੱਲਾ ਹੀ ਹੈਗਾ ਇਹ ਇਹਦੇ ਫਾਦਰ ਦੀ ਡੈਥ ਹੋ ਗਈ ਅਪਰਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ ਉਹ ਮੈਰਿਡ ਹੈਗੀਆਂ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹਲੇ ਤੱਕ ਵੀ ਇਨਵੈਸਟੀਗੇਸ਼ਨ ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ ਫਰਦਰ ਜੇ ਇਨਵੈਸਟੀਗੇਸ਼ਨ ਚਾਹੀਏਗਾ ਤਾਂ ਕਰਾਂਗੇ ਸਰ ਕਿੰਨਾ ਕੈਸ਼ ਬਰਾਮਦ ਹੋਇਆ 3 ਲੱਖ ਦੇ 3 ਲੱਖ ਹੋ ਗਿਆ ਰਿਕਵਰ ਬਾਕੀ ਹਲੇ ਸਾਡੀ ਪੈਂਡਿੰਗ ਹੈ ਕੇਸ 3 ਲੱਖ ਦੀ ਗੱਲ ਦਾ ਜੀ ਕੋਲਾਸਾ ਜਦੇ ਕਿੰਨਾ ਇੱਕ ਇਸ ਕਿਦਾਂ ਹੋਇਆ ਇਹ ਕਿ ਇਹਨਾਂ ਦੇ 3 ਨਜਰ ਦੇ ਬਵਾਦ ਦਾ ਇਹ ਇਹ ਦੱਸਿਆ ਜੀ ਮੈਂ ਪਹਿਲਾਂ ਹੀ ਦੱਸ ਕੇਟਿਆਂ ਤੁਸੀਂ ਸ਼ਾਇਦ ਲੇਟ ਆਏ ਸੀ ਠੀਕ ਓਕੇ